ਨਮਸਕਾਰ ਦਰਸ਼ਕੋ, ਮੈਂ ਕਿਰਨ ਵਸ਼ਿਸ਼ਟ ਤੁਹਾਡਾ ਸਵਾਗਤ ਕਰਦਾ ਅੱਜ ਲਾਈਵ ਪ੍ਰੋਗਰਾਮ ਦੇ ਵਿੱਚ। ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ, ਸਾਡਾ ਲੱਗਿਆ ਹੋਇਆ ਬੈਨਰ ਕਿ ਜਬਰਨ ਪੰਜਾਬੀ ਨੌਜਵਾਨ ਨੂੰ ਰੂਸੀ ਫੌਜ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿਹੜੀ ਵੀਡੀਓ ਵੀ ਵਾਇਰਲ ਹੋਈ ਹੈ ਸੋਸ਼ਲ ਮੀਡੀਆ ਦੇ ਉੱਪਰ। ਇਸ ਨੂੰ ਘੁੰਮਦੇ ਹੋਏ ਕਈ ਦਿਨ ਹੋ ਗਏ ਨੇ, ਪਰ ਹੁਣ ਇਹਦੇ ਸਭ ਦੇ ਵਿੱਚ ਨਿਕਲ ਕੇ ਸਾਹਮਣੇ ਜੋ ਆਇਆ ਹੈ ਕਿ ਇਹਨਾਂ ਨੌਜਵਾਨਾਂ ਦੇ ਵਿੱਚ ਇੱਕ ਨੌਜਵਾਨ ਪਟਿਆਲਾ ਜ਼ਿਲ੍ਹਾ ਦਾ ਡਕਾਲਾ ਪਿੰਡ ਹੈਗਾ ਜਿੱਥੇ ਦਾ ਰਹਿਣ ਵਾਲਾ ਸੀਗਾ, ਗੁਰਪ੍ਰੀਤ ਉਹਦਾ ਨਾਮ ਦੱਸਿਆ ਜਾਂਦਾ ਹੈਗਾ, ਜਿਸ ਦੇ ਪਰਿਵਾਰਕ ਮੈਂਬਰਾਂ ਨੂੰ ਅੱਜ ਮਿਲ ਕੇ ਆਏ ਹਾਂ। ਪਰਿਵਾਰਕ ਮੈਂਬਰਾਂ ਦੇ ਵਿੱਚ ਗੱਲ ਕਰੀਏ ਕਿ ਇੱਕ ਇਸ ਦਾ ਛੋਟਾ ਭਰਾ ਹੈ ਤੇ ਇੱਕ ਦੀ ਮਾਂ ਹੈ ਤੇ ਇੱਕ ਦਾ ਪਿਤਾ ਜੀ ਨੇ ਤੇ ਇਹਦੇ ਦਾਦਾ ਜੀ ਨੇ, ਤੇ ਸਭ ਦਾ ਰੋ ਰੋ ਕੇ ਬੁਰਾ ਹਾਲ ਹੈ ਕਿ ਜਦੋਂ ਦੀ ਉਹਨਾਂ ਨੇ ਆਪਣੇ ਬੇਟੇ ਦੀ ਉਸ ਵੀਡੀਓ ਨੂੰ ਦੇਖਿਆ ਜਿਹਦੇ ਵਿੱਚ ਇਹ ਸੱਤ ਨੌਜਵਾਨ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਅੱਗੇ ਗੁਹਾਰ ਲਗਾ ਰਹੇ ਨੇ ਕਿ ਸਾਨੂੰ ਧੋਖੇ ਦੇ ਨਾਲ ਭਰਤੀ ਕਰਵਾਇਆ ਗਿਆ ਤੇ ਹੁਣ ਫਰੰਟ ਲਾਈਨ ਦੇ ਵਿੱਚ ਖੜਾ ਕੇ ਜਿਹੜੀ ਯੂਕਰੇਨ ਰੂਸ ਦੀ ਲੜਾਈ ਚੱਲ ਰਹੀ ਹੈ ਉੱਥੇ ਭੇਜਿਆ ਜਾ ਰਿਹਾ। ਸੋ ਪੂਰਾ ਪਰਿਵਾਰ ਸੱਤੇ 'ਚ ਤੇ ਪੂਰਾ ਜਿਹੜਾ ਪਿੰਡ ਹੈ ਉਹ ਵੀ ਇਸ ਗੱਲ ਨੂੰ ਲੈ ਕੇ ਚਿੰਤਿਤ ਹੈ ਕਿ ਜਿਸ ਤਰ੍ਹਾਂ ਪੰਜਾਬ ਦੇ ਨੌਜਵਾਨਾਂ ਨੂੰ ਧੋਖੇ ਨਾਲ ਫੋਰਸ ਵਿੱਚ ਭਰਤੀ ਕਰਾ ਕੇ ਮਰਨ ਲਈ ਮੂਹਰੇ ਭੇਜਿਆ ਜਾਊਗਾ ਤਾਂ ਫਿਰ ਕੀ ਕਰਾਂਗੇ। ਜਿੱਥੇ ਤੇ ਇੱਥੇ ਨੌਜਵਾਨ ਆਪਣੇ ਰੁਜ਼ਗਾਰ ਦੇ ਲਈ, ਆਪਣੇ ਆਪ ਨੂੰ, ਪਰਿਵਾਰ ਨੂੰ ਵਧੀਆ ਤਰੀਕੇ ਦਾ ਟਰੀਟਮੈਂਟ ਦੇਣ ਵਾਸਤੇ, ਕਹਿ ਸਕਦੇ ਹਾਂ ਕਿ ਪਰਿਵਾਰ ਦੇ ਲਈ ਸੋਚ ਰੱਖਣ ਵਾਲੇ ਨੌਜਵਾਨ ਬਾਹਰ ਜਾ ਕੇ ਵਿਦੇਸ਼ਾਂ 'ਚ ਮਿਹਨਤ ਕਰਨਾ ਪਸੰਦ ਕਰਦੇ ਨੇ, ਉੱਥੇ ਹੀ ਅਗਰ ਨੌਜਵਾਨਾਂ ਨੂੰ ਇਸ ਤਰ੍ਹਾਂ ਧੋਖੇ ਦੇ ਨਾਲ ਆਰਮੀ 'ਚ ਭਰਤੀ ਕਰ ਲਿਆ ਜਾਏਗਾ ਤਾਂ ਫਿਰ ਕੀ ਬਣੂਗਾ? ਕਿਉਂਕਿ ਪੰਜਾਬ ਦੇ ਨੌਜਵਾਨ ਦਲੇਰ ਹੁੰਦੇ ਨੇ, ਤੰਦਰੁਸਤ ਹੁੰਦੇ ਨੇ ਤੇ ਉਹਨਾਂ ਨੂੰ ਹਰੇਕ ਫੋਰਸ ਦੇ ਵਿੱਚ ਲੈਣ ਦੀ ਇੱਛਾ ਹੁੰਦੀ ਹੈ, ਪਰ ਇੱਥੇ ਕੁਝ ਉਲਟਾ ਹੀ ਵੇਖਣ ਨੂੰ ਮਿਲਿਆ। ਜਿਹੜੇ ਨੌਜਵਾਨ ਨੇ ਇਹ 20 ਤੋਂ ਲੈ ਕੇ 25 ਸਾਲ ਦੀ ਉਮਰ ਤੱਕ ਦੇ ਹੈਗੇ ਨੇ, ਹਾਲੇ ਉਮਰਾਂ ਇਹਨਾਂ ਦੀ ਸ਼ੁਰੂ ਹੋਈਆਂ ਨੇ, ਜਵਾਨੀ 'ਚ ਪੈਰ ਰੱਖਿਆ ਹੀ ਹੈ ਤੇ ਇਹਨਾਂ ਨੂੰ ਫੋਰਸ ਵਿੱਚ ਭਰਤੀ ਕਰ ਲਿਆ ਗਿਆ। ਜੇ ਅਸੀਂ ਇੰਡੀਅਨ ਆਰਮੀ ਦੀ ਗੱਲ ਕੀਤੀ ਜਾਵੇ ਤਾਂ ਇੰਡੀਅਨ ਆਰਮੀ 'ਚ ਭਰਤੀ ਹੋਣ ਵਾਸਤੇ ਤਾਂ ਨੌਜਵਾਨ 2-2 ਸਾਲ, 3-3 ਸਾਲ ਮਿਹਨਤਾਂ ਕਰਦੇ ਨੇ, ਫਿਰ ਜਾ ਕੇ ਕਿਤੇ ਉਹਨਾਂ ਦੀ ਇੰਡੀਅਨ ਆਰਮੀ 'ਚ ਸਿਲੈਕਸ਼ਨ ਹੁੰਦੀ ਹੈ ਤੇ ਫਿਰ ਭਰਤੀ ਹੁੰਦੀ ਹੈ। ਇਹ ਨੌਜਵਾਨ ਜਿਸ ਤਰ੍ਹਾਂ ਦੇ ਮਾਪੇ ਨੇ ਦੱਸਿਆ, ਇਹਨਾਂ ਦੀ ਮਾਂ ਨੇ ਦੱਸਿਆ ਕਿ ਹਾਲੇ 15 ਕੁ ਦਿਨ ਪਹਿਲਾਂ ਹੀ ਗਿਆ ਸੀਗਾ, ਸੋਰੀ ਮਾਫ ਕਰਨਾ, ਇਸੇ ਮਹੀਨੇ, ਇਸੇ ਸਾਲ, ਸੋਰੀ, ਇਸੇ ਸਾਲ ਜਨਵਰੀ ਦੇ ਵਿੱਚ ਉਹ ਗਿਆ ਸੀਗਾ ਤੇ 15 ਦਿਨਾਂ ਦੇ ਵਿੱਚ ਹੀ ਇਹਦੀ ਸਿਲੈਕਸ਼ਨ ਹੋ ਜਾਂਦੀ ਹੈ ਤੇ ਫੋਨ ਆਉਂਦਾ ਕਿ ਸਰਕਾਰੀ ਨੌਕਰੀ ਮਿਲ ਗਈ। ਪਰਿਵਾਰ 'ਚ ਖੁਸ਼ੀਆਂ ਸੀਗੀਆਂ ਕਿ ਚਲੋ ਸਰਕਾਰੀ ਨੌਕਰੀ ਮਿਲੀ ਹੈ, ਪਰ ਜਦੋਂ ਬਾਅਦ ਦੇ ਵਿੱਚ ਇਹ ਵੀਡੀਓ ਆਉਂਦੀ ਹੈ ਤਾਂ ਉਸ ਤੋਂ ਬਾਅਦ ਪਿੰਡ ਵਾਲੇ ਵੀ ਕਹਿੰਦੇ ਤੇ ਪਰਿਵਾਰ ਵਾਲੇ ਵੀ ਸੋਚਦੇ ਨੇ ਕਿ ਆਹ ਨੌਕਰੀ ਸੀ ਜਿਹਦੇ ਕਰਕੇ ਨੌਜਵਾਨ ਨੂੰ ਅਸੀਂ ਖੁਸ਼ ਹੋ ਰਹੇ ਸੀਗੇ, ਤੇ ਹੁਣ ਇਹ ਵੀਡੀਓ ਆਉਣ ਤੋਂ ਬਾਅਦ ਕਿਤੇ ਨਾ ਕਿਤੇ ਚਿੰਤਾ ਜਾਪਦੀ ਹੈ ਤੇ ਮਾਂ ਦਾ ਤਾਂ ਰੋ ਰੋ ਕੇ ਬੁਰਾ ਹਾਲ ਹੈ। ਤੇ ਸਭ ਦੇ ਵਿੱਚ ਦੇਖਣਾ ਹੋਏਗਾ ਕਿ ਕੀ ਹੁਣ ਪੰਜਾਬ ਸਰਕਾਰ ਜਾਂ ਭਾਰਤ ਸਰਕਾਰ ਇਸ ਉੱਪਰ ਕਦਮ ਚੱਕਦੀ ਹੈ? ਅਸੀਂ ਕੋਸ਼ਿਸ਼ ਵੀ ਕਰਾਂਗੇ ਕਿ ਇਸ ਨੌਜਵਾਨ ਗੁਰਪ੍ਰੀਤ ਦੀ ਮਦਰ ਦੇ ਨਾਲ ਗੱਲਬਾਤ ਕੀਤੀ ਜਾਏ, ਕਿਉਂਕਿ ਅਸੀਂ ਪਿੰਡ ਜਾ ਕੇ ਆਏ ਤੇ ਫੋਨ ਦੇ ਉੱਪਰ ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਪਿੰਡ ਵਾਸੀ ਜਿਹੜੇ ਹੈਗੇ ਨੇ ਉਹਨਾਂ ਨਾਲ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ। ਸਭ ਦੇ ਵਿੱਚ ਕੋਸ਼ਿਸ਼ ਹੈ ਕਿ ਜੇਕਰ ਉਹਦੀ ਮਾਂ ਫੋਨ ਚੱਕ ਲੈਂਦੀ ਹੈ ਤਾਂ ਕੀ ਹੁਣ ਸਥਿਤੀ ਹੈ, ਕਿਸ ਤਰ੍ਹਾਂ। ਪਰ ਇਸ ਸਭ ਦੇ ਵਿੱਚ ਜਦੋਂ ਅਸੀਂ ਖਬਰ ਨੂੰ ਕਵਰ ਕਰਕੇ ਆਏ ਹਾਂ, ਨਿਊਜ਼ ਨੂੰ ਕਵਰ ਕਰਕੇ ਆਏ ਹਾਂ, ਤਾਂ ਉਸ ਸਭ ਦੇ ਵਿੱਚ ਦੇਖਿਆ ਗਿਆ ਕਿ ਹਾਲੇ ਤੱਕ ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ ਉੱਥੇ ਨਹੀਂ ਪਹੁੰਚਿਆ, ਨਾ ਉਸ ਏਰੀਏ ਦੇ MLA ਸਾਹਿਬ ਉੱਥੇ ਪਹੁੰਚੇ ਨੇ, ਕਿਉਂਕਿ ਹੁਣ ਜੋ ਪੰਜਾਬ ਦੇ ਕੈਬਨਿਟ ਮੰਤਰੀ ਵਿੱਚ ਸ਼ਾਮਲ ਨੇ ਚੇਤਨ ਸਿੰਘ ਜੋੜੇ ਮਾਜਰਾ, ਉਹ ਇਹਨਾਂ ਦੇ MLA ਹੈਗੇ ਨੇ। ਨਾ ਉਹਨਾਂ ਵੱਲੋਂ ਕੋਈ ਵਿਅਕਤੀ ਇਹਨਾਂ ਨਾਲ ਜਾ ਕੇ ਦੁੱਖ ਸਾਂਝਾ ਕਰਕੇ ਆਇਆ ਤੇ ਨਾ ਪੁੱਛ ਕੇ ਆਇਆ ਕਿ ਕਿਸ ਤਰ੍ਹਾਂ ਦੀ ਜਿਹੜੀ ਦਿੱਕਤ ਹੈਗੀ ਹੈ। ਸੋ ਕੋਸ਼ਿਸ਼ ਕਰਦੇ ਹਾਂ ਅਸੀਂ ਕਿ ਫੋਨ ਲਾਈਨ ਦੇ ਉੱਪਰ ਕੌਣ ਹੈਗੇ ਨੇ। ਸੋ ਫੋਨ ਲਾਈਨ ਦੇ ਉੱਪਰ ਗੁਰਪ੍ਰੀਤ ਦੇ ਮਦਰ ਹੈਗੇ ਨੇ ਬਲਜਿੰਦਰ ਕੌਰ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਅੱਛਾ ਵੀਰੇ।
ਭੈਣ ਜੀ, Aone Punjabi TV ਤੇ ਲਾਈਵ ਚੱਲ ਰਿਹਾ ਪ੍ਰੋਗਰਾਮ ਤੇ ਲੋਕਾਂ ਨੂੰ ਤੁਸੀਂ ਕੋਈ ਅਪੀਲ ਕਰਨਾ ਚਾਹੋਗੇ ਸਰਕਾਰ ਨੂੰ ਕਿ ਗੁਰਪ੍ਰੀਤ ਦੇ ਲਈ?
ਬਸ ਜੀ ਇਹ ਬੇਨਤੀ ਹੈ ਵੀਰੇ, ਹੱਥ ਜੋੜ ਕੇ ਗੁਰਪ੍ਰੀਤ ਸਹੀ ਸਲਾਮਤ ਘਰ ਨੂੰ ਆ ਜੇ।
ਭੈਣ ਜੀ, ਗੁਰਪ੍ਰੀਤ ਕਿਹੜੇ ਮਹੀਨੇ 'ਚ ਵਿਦੇਸ਼ ਗਿਆ ਸੀਗਾ?
ਵੀਰੇ ਬਾਰ ਬਾਰ ਮੈਂ ਜਵਾਬ ਦਿੰਦੀ ਥੱਕ ਗਈ ਵੀਰੇ, ਮੇਰਾ ਦਿਮਾਗ ਨਹੀਂ ਕੰਮ ਕਰ ਰਿਹਾ, ਮੈਂ ਬਹੁਤ ਥੱਕ ਗਈ।
ਬਿਲਕੁਲ ਜੀ, ਪਰਿਵਾਰਕ ਮੈਂਬਰਾਂ ਦਾ ਸਵੇਰ ਤੋਂ ਰੋ ਰੋ ਬੁਰਾ ਹਾਲ ਹੈ। ਬਾਰ-ਬਾਰ ਮੀਡੀਆ ਕਰਮੀ ਇਹਨਾਂ ਕੋਲ ਪਹੁੰਚਦੇ ਨੇ ਤਾਂ ਚਿੰਤਾ ਹੁੰਦੀ ਹੈਗੀ ਹੈ। ਤੇ ਜਦੋਂ ਤੁਸੀਂ ਇਹ ਵੀਡੀਓ ਵੇਖੀ ਹੈ, ਤੁਹਾਡੇ ਕੋਲ ਵੀਡੀਓ ਡਾਇਰੈਕਟ ਆਈ ਸੀ ਜਾਂ ਕਿਸੇ ਨੇ ਆ ਕੇ ਤੁਹਾਨੂੰ ਦੱਸਿਆ ਸੀਗਾ?
ਵੀਰੇ ਮੇਰੇ ਤੇ ਆ ਕੇ ਦੱਸਿਆ ਤਾਂ ਮੈਨੂੰ ਕੋਈ ਪਤਾ ਨਹੀਂ ਤਾਂ ਮੇਰੇ ਤੇ ਮੈਂ ਤੱਕ ਪਹਿਲਾਂ ਵੀ ਘਰ ਤੇ ਕਹਿ ਕੇ ਹਟੀ ਹੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ ਵੀ ਮੈਂ ਕੋਈ ਜਵਾਬ ਨਹੀਂ ਦੇ ਸਕਦੀ, ਮੈਂ ਥੱਕ ਗਈ।
ਜੀ। ਸੋ ਤੁਸੀਂ ਵੇਖ ਸਕਦੇ ਹੋ।
ਠੀਕ ਹੈ, ਮੇਰਾ ਦਿਲੋਂ ਦਿਮਾਗ ਤੇ ਗਹਿਰਾ ਅਸਰ ਪਹੁੰਚ ਰਿਹਾ ਵੀਰੇ, ਕਿਸੇ ਨੂੰ ਕੁਛ ਨਹੀਂ ਪਤਾ ਮੇਰੇ ਬਾਰੇ 'ਚ।
ਜੀ।
ਹਾਂ, ਕੋਈ ਕਿਸੇ ਟਾਈਮ ਕੋਈ ਸਵਾਲ ਗਲਤ ਵੀ ਹੋ ਸਕਦਾ।
ਜੀ।
ਹਾਂ, ਮੇਰੇ ਦਿਲੋਂ ਦਿਮਾਗ ਤੇ ਬਹੁਤ ਗਹਿਰਾ ਅਸਰ ਪਹੁੰਚ ਰਿਹਾ, ਮੈਂ ਕੁਛ ਨਹੀਂ ਕਹਿ ਸਕਦੀ। ਬਾਰ ਬਾਰ ਮੈਂ ਤਾਰੇ ਕਿਤੇ ਕੁਛ ਨਹੀਂ ਬਤਾ ਸਕਦੀ, ਮੈਂ ਇੱਕ ਵਾਰੀ ਬਤਾ ਦਿਆ ਠੀਕ ਆ, ਬਾਰ ਬਾਰ ਮੇਰੇ ਨਾਲ ਹਿੰਮਤ ਨਹੀਂ ਹੈਗੀ।
ਜੀ। ਇੱਕ ਲਾਸਟ ਪ੍ਰਸ਼ਨ ਹੈ, ਦੁੱਖ ਦੀ ਘੜੀ ਅਸੀਂ ਸਮਝ ਸਕਦੇ ਹਾਂ, ਪਰ ਇਹ ਸਾਨੂੰ ਦੱਸੋ ਕਿ ਹੁਣ ਤੱਕ ਪੰਜਾਬ ਸਰਕਾਰ ਦਾ ਕੋਈ ਮੰਤਰੀ ਜਾਂ ਕੋਈ MLA ਪਹੁੰਚਿਆ ਤੁਹਾਡੇ ਕੋਲੇ?
ਨਹੀਂ, ਕੋਈ ਨਹੀਂ ਪਹੁੰਚਿਆ ਵੀਰੇ।
ਚਲੋ, ਤੁਸੀਂ ਆਪਣੀ ਸਿਹਤ ਦਾ ਧਿਆਨ ਰੱਖੋ, ਗੁਰਪ੍ਰੀਤ ਜਲਦੀ ਹੀ ਵਾਪਸ ਆਏਗਾ ਠੀਕ ਠਾਕ, ਇਹ ਸਾਡੀ ਉਮੀਦ ਹੈ ਪੰਜਾਬ ਸਰਕਾਰ ਤੋਂ ਤੇ ਕੇਂਦਰ ਸਰਕਾਰ ਤੋਂ।
ਠੀਕ ਹੈ।
ਸੋ ਗੁਰਪ੍ਰੀਤ ਦੇ ਮਦਰ ਸੀਗੇ ਇਹ ਲਾਈਨ ਦੇ ਉੱਪਰ ਤੇ ਸਾਡੇ ਨਾਲ ਕੋਈ ਹੋਰ ਫੋਨ ਲਾਈਨ ਤੇ ਜੁੜੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹੈਲੋ।
ਸੋ ਫੋਨ ਕੱਟ ਗਿਆ ਹੈਗਾ। ਸੋ ਤੁਸੀਂ ਦੇਖ ਸਕਦੇ ਹੋ ਕਿ ਉਹ ਕਹਿੰਦੇ ਕਿ ਸਵੇਰ ਦੇ ਮੀਡੀਆ ਕਰਮੀ ਉੱਥੇ ਪਹੁੰਚ ਰਹੇ ਨੇ, ਪਰ ਹਾਲੇ ਤੱਕ ਕੋਈ ਵੀ MLA ਜਾਂ ਕੋਈ ਵੀ ਮੰਤਰੀ ਉਹਨਾਂ ਕੋਲ ਨਹੀਂ ਪਹੁੰਚਿਆ ਹੈਗਾ ਤੇ ਉਹ ਕੋਸ਼ਿਸ਼ ਇਸ ਤਰ੍ਹਾਂ ਦੀ ਕਰ ਰਹੇ ਨੇ ਕਿ ਸਾਡਾ ਬੇਟਾ ਕਿਸੇ ਵੀ ਤਰੀਕੇ ਨਾਲ ਵਾਪਸ ਆ ਜਾਵੇ। ਕਹਿੰਦੇ ਨੇ ਕਿ ਗੱਲਾਂ ਦਾ ਗਹਿਰਾ ਸਦਮਾ ਮੈਨੂੰ ਪਹੁੰਚ ਰਿਹਾ ਹੈ, ਪਰੇਸ਼ਾਨ ਨੇ, ਸਾਫ਼ ਤੌਰ ਦੇ ਉੱਪਰ ਜ਼ਿਆਦਾ ਗੱਲ ਕਰਨ ਵਿੱਚ ਵੀ ਸਮਰੱਥ ਨਹੀਂ ਹੈਗੇ। ਉਹ ਕਹਿੰਦੇ ਕਿ ਬਾਰ-ਬਾਰ ਕੀ ਗੱਲਾਂ ਕਰੀਏ, ਉਹਨਾਂ ਨੂੰ ਬਾਰ-ਬਾਰ ਲੱਗ ਰਿਹਾ, ਪਰ ਹਾਲੇ ਤੱਕ ਕੋਈ ਵੀ ਸਰਕਾਰ ਦਾ ਅਧਿਕਾਰੀ ਜਾਂ ਸਰਕਾਰ ਦਾ ਕੋਈ MLA ਉਹਨਾਂ ਕੋਲ ਨਹੀਂ ਪਹੁੰਚਿਆ ਹੈਗਾ। ਕੀ ਕਾਰਨ ਹੈ ਪਤਾ ਨਹੀਂ, ਪਰ ਜੇ ਵਿਦੇਸ਼ ਵਿੱਚ ਇਹ ਨੌਜਵਾਨ ਫਸੇ ਨੇ, ਗੁਹਾਰ ਲਗਾ ਰਹੇ ਨੇ ਕਿ ਸਾਨੂੰ ਬਚਾਇਆ ਜਾਵੇ, ਸਾਨੂੰ ਕੱਢਿਆ ਜਾਵੇ, ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਜਾਂ ਨਿਊਜ਼ ਚੈਨਲ ਦੇ ਉੱਪਰ ਕਾਫੀ ਜ਼ਿਆਦਾ ਚੱਲ ਚੁੱਕੀ ਹੈ। ਜੇ ਇਹਦੇ ਬਾਰੇ ਪੱਤਰਕਾਰਾਂ ਨੂੰ ਪਤਾ ਲੱਗ ਗਿਆ ਕਿ ਨੌਜਵਾਨ ਇੱਕ ਇਹਨਾਂ ਵਿੱਚੋਂ ਪਟਿਆਲੇ ਦਾ ਹੈਗਾ, ਡਕਾਲਾ ਜ਼ਿਲ੍ਹੇ ਦਾ ਹੈਗਾ, ਕੀ ਸਰਕਾਰ ਨੂੰ ਨਹੀਂ ਪਤਾ ਲੱਗਾ? ਬਾਕੀ ਦੇ ਨੌਜਵਾਨ ਵੀ ਪੰਜਾਬ ਦੇ ਦੱਸੇ ਜਾ ਰਹੇ ਨੇ, ਉਹਨਾਂ ਨੌਜਵਾਨਾਂ ਦੇ ਪਰਿਵਾਰਕ ਮੈਂਬਰ ਵੀ ਇਸੇ ਤਰ੍ਹਾਂ ਗੁਹਾਰ ਲਗਾ ਰਹੇ ਹੋਣੇ, ਕਿਉਂਕਿ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜੀ 7 ਲੜਕਿਆਂ ਦੀ ਵੀਡੀਓ ਆਈ ਹੈ, ਜਿਨ੍ਹਾਂ 'ਚ ਇਹਨਾਂ ਨੇ ਆਰਮੀ ਦੀ ਵਰਦੀ ਤਾਂ ਜ਼ਰੂਰ ਪਹਿਨੀ ਹੋਈ ਹੈ, ਪਰ ਇਹਨਾਂ ਦੇ ਸਾਰਿਆਂ ਦੇ ਚਿਹਰੇ ਵੀ ਨਜ਼ਰ ਆ ਰਹੇ ਨੇ। ਸੋ ਇਹਨਾਂ ਦੀ ਪਹਿਚਾਣ ਤਾਂ ਹੋ ਹੀ ਰਹੀ ਹੈ ਕੌਣ ਲੋਕ, ਪਰ ਇਹਦੇ ਉੱਪਰ ਸਰਕਾਰ ਕੰਮ ਕਿਉਂ ਨਹੀਂ ਕਰ ਰਹੀ ਹੈਗੀ, ਇਹ ਵੀ ਵੇਖਣਾ ਹੋਏਗਾ। ਸੋ ਇਸ ਸਭ ਦੇ ਵਿੱਚ ਜਿਹੜੇ ਪਿੰਡ ਵਾਸੀ ਨੇ ਉਹ ਵੀ ਸਾਡੇ ਸੰਪਰਕ 'ਚ ਆ ਰਹੇ ਨੇ, ਅਸੀਂ ਪਿੰਡ ਵਾਸੀਆਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਹੈਗਾ। ਗੁਰਪ੍ਰੀਤ ਦੇ ਜਿਹੜੇ ਦੋਸਤ ਹੈਗੇ ਨੇ ਪਿੰਡ 'ਚ ਉਹਨਾਂ ਦੇ ਨਾਲ ਖੇਡਦੇ ਰਹੇ ਨੇ, ਉਹ ਵੀ ਸੰਪਰਕ 'ਚ ਆ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਆਪਾਂ ਕੀ ਕਹਿੰਦੇ ਨੇ। ਪਰ ਸਭ ਦੇ ਇਹਦੇ ਵਿੱਚ ਇਹ ਵੀ ਜ਼ਿਕਰਯੋਗ ਹੈ ਕਿ ਇਹਨਾਂ ਦੇ ਜਿਹੜੇ ਮੰਤਰੀ MLA Chetan Singh ਜੋੜੇ ਮਾਜਰਾ ਨੇ, ਉਹ ਕੀ ਕਹਿੰਦੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਆਪਾਂ। ਪਰ ਹਾਲ ਦੀ ਘੜੀ ਚਿੰਤਾ ਇਸ ਗੱਲ ਦੀ ਹੈ ਕਿ ਨੌਜਵਾਨ ਫਿਲਹਾਲ ਵੀਡੀਓ ਬਣਾ ਕੇ ਮਦਦ ਦੀ ਗੁਹਾਰ ਕਰ ਰਹੇ ਨੇ। ਕੇਂਦਰ ਸਰਕਾਰ ਵੱਲੋਂ ਬਿਆਨ ਜ਼ਰੂਰ ਆਇਆ ਹੈਗਾ, ਉਸ ਬਿਆਨ ਦੇ ਵਿੱਚ ਕੇਂਦਰ ਸਰਕਾਰ ਕਹਿੰਦੀ ਹੈ ਕਿ ਉਹਦਾ ਜਿਹੜਾ ਮੰਤਰਾਲੇ ਹੈਗਾ, ਵਿਦੇਸ਼ ਮੰਤਰਾਲੇ, ਉਹ ਕਹਿੰਦਾ ਹੈਗਾ ਕਿ ਅਸੀਂ ਦੇਖਦੇ ਹਾਂ, ਇਹਦੀ ਪੁਸ਼ਟੀ ਕਰਦੇ ਹਾਂ ਕੀ ਹੈਗਾ, ਕੋਸ਼ਿਸ਼ ਕਰਦੇ ਹਾਂ, ਕਿਉਂਕਿ ਇਸ ਤੋਂ ਉੱਚ ਸਤਰ ਦੇ ਉੱਪਰ ਗੱਲ ਹੋਏਗੀ ਇਹਦੇ ਵਿੱਚ। ਜੇਕਰ ਇਹਦੇ 'ਚ ਇੱਕ ਟੈਕਨੀਕਲ ਗੱਲ ਬੜੀ ਸਮਝਣ ਵਾਲੀ ਹੈ ਕਿ ਕਹਿੰਦੇ 15 ਦਿਨ ਹੋਏ ਸੀਗੇ ਉਹਨੂੰ ਗਏ ਹੋਏ ਤੇ ਉਹਨੂੰ ਭਰਤੀ ਵੀ ਕਰ ਲਿਆ ਗਿਆ, ਹਥਿਆਰ ਵੀ ਦੇ ਦਿੱਤੇ ਗਏ, ਟ੍ਰੇਨਿੰਗ ਵੀ ਹੋ ਗਈ, ਸਾਰਾ ਕੁਝ ਹੋ ਗਿਆ, ਸਰਕਾਰੀ ਨੌਕਰੀ ਮਿਲ ਗਈ ਉੱਥੇ ਯੂਕਰੇਨ ਦੇ ਵਿੱਚ ਕਹਿ ਲਈਏ, ਰੂਸ ਵਿੱਚ ਕਹਿ ਲਈਏ, ਯੂਕਰੇਨ ਰੂਸ ਦੀ ਜਿਹੜੀ ਲੜਾਈ ਲੱਗੀ ਹੋਈ ਹੈ ਉੱਥੇ, ਤੇ ਹੁਣ ਫਰੰਟ ਲਾਈਨ ਦੇ ਵਿੱਚ ਲੜਨ ਲਈ, ਜੰਗ ਲਈ ਭੇਜ ਰਹੇ ਨੇ। ਇਹਨਾਂ ਨੌਜਵਾਨਾਂ ਦਾ ਜੇ ਵੀਡੀਓ ਸੁਣੀ ਜਾਵੇ ਤਾਂ ਉਹ ਪਹਿਲੀ ਵੀਡੀਓ 'ਚ ਕਹਿ ਰਹੇ ਨੇ ਕਿ ਸਾਨੂੰ ਤਾਂ ਹਜੇ ਚੰਗੀ ਤਰ੍ਹਾਂ ਬੰਦੂਕ ਵੀ ਪਕੜਨੀ ਨਹੀਂ ਆਉਂਦੀ ਹੈਗੀ।
ਸੋ ਇਹੀ ਜਿਹੇ ਨੌਜਵਾਨ ਫਿਰ ਕਿਸ ਤਰ੍ਹਾਂ ਜੰਗ ਦੇ ਵਿੱਚ ਮੂਹਰੇ ਹੋਣਗੇ, ਜੰਗ ਦੇ ਵਿੱਚ ਅੱਗੇ ਜਾਣਗੇ? ਸੋ ਇਹ ਜਿਹੜੀਆਂ ਗੱਲਾਂ ਨੇ ਬੜੀ ਚਿੰਤਿਤ ਕਰਨ ਵਾਲੀਆਂ ਹੈਗੀਆਂ ਨੇ। ਜਿੱਥੇ ਪੰਜਾਬ ਦੇ ਨੌਜਵਾਨ ਰੁਜ਼ਗਾਰ ਦੇ ਲਈ ਪੰਜਾਬ ਛੱਡ ਕੇ ਵਿਦੇਸ਼ਾਂ ਵਿੱਚ ਮਿਹਨਤ ਕਰਨ ਲਈ ਜਾਂਦੇ ਨੇ, ਉੱਥੇ ਹੀ ਜੇਕਰ ਇਸ ਤਰ੍ਹਾਂ ਨੌਜਵਾਨਾਂ ਦੇ ਨਾਲ ਧੱਕਾ ਹੋਏਗਾ ਤਾਂ ਫਿਰ ਕਿਤੇ ਨਾ ਕਿਤੇ ਬਿਲਕੁਲ ਚਿੰਤਾ ਬਣਦੀ ਹੈ। ਤੇ ਪਿੰਡ ਵਾਸੀ ਤਾਂ ਪਰੇਸ਼ਾਨ ਹੈਗੇ ਹੀ ਹੈਗੇ ਨੇ, ਮਾਂ ਬਾਪ ਪਰੇਸ਼ਾਨ ਹੈ, ਪਿਤਾ ਪਰੇਸ਼ਾਨ ਹੈ, ਦਾਦਾ ਪਰੇਸ਼ਾਨ ਹੈ, ਛੋਟਾ ਭਾਈ ਪਰੇਸ਼ਾਨ ਹੈ। ਇਹ ਤਾਂ ਸਿਰਫ ਇੱਕ ਗੁਰਪ੍ਰੀਤ ਦੀ ਗੱਲ ਹੈ, ਜਿਹੜੇ ਬਾਕੀ ਦੇ ਹੋਰ 6 ਨੌਜਵਾਨ ਨੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਵੀ ਤੁਸੀਂ ਦੇਖ ਸਕਦੇ ਹੋ ਕਿ ਘਰ ਦੇ ਵਿੱਚ ਕੀ ਹਾਲ ਹੋਣਾ ਹੈਗਾ। ਸੋ ਇਹ ਲਗਾਤਾਰ ਇਸ ਗੱਲ ਦੀ ਚਿੰਤਾ ਬਣੀ ਹੋਈ ਹੈ, ਪਰ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਦੀ ਕੋਈ ਇਸ ਉੱਪਰ ਟਿੱਕਾ ਟਿੱਪਣੀ ਸਾਹਮਣੇ ਨਹੀਂ ਆਈ ਹੈਗੀ। ਕੀ ਇਹਨਾਂ ਨੌਜਵਾਨਾਂ ਨੂੰ ਵੀਡੀਓ ਲਗਾਉਣ ਦਾ ਕੋਈ ਫਾਇਦਾ ਹੋਏਗਾ? ਹਾਲਾਂਕਿ ਅਨੇਕਾਂ ਵਾਰ ਇਹਨਾਂ ਨੌਜਵਾਨਾਂ ਦੇ ਲਈ ਜਾਂ ਪੰਜਾਬ ਚੋਂ ਬਾਹਰ ਫਸੇ ਹੋਏ ਨੌਜਵਾਨਾਂ ਦੇ ਲਈ ਕਈ ਲੋਕ ਅੱਗੇ ਆਉਂਦੇ ਰਹੇ ਨੇ। ਖੁਦ ਜਿਹੜੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ, ਉਹਨਾਂ ਵੱਲੋਂ ਵੀ ਉਪਰਾਲੇ ਕੀਤੇ ਜਾਂਦੇ ਸੀਗੇ ਜਦੋਂ ਵਿਦੇਸ਼ਾਂ ਵਿੱਚ ਇਸ ਤਰ੍ਹਾਂ ਨੌਜਵਾਨ ਦੀ ਮੌਤ ਹੋ ਜਾਂਦੀ ਸੀ, ਉਹਨਾਂ ਦੀ ਬੋਡੀ ਵਾਪਸ ਲਿਆਉਣੀ ਹੁੰਦੀ ਸੀ ਜਾਂ ਕੁਛ ਇੱਦਾਂ ਦਾ ਮਦਦ ਕਰਨੀ ਹੁੰਦੀ ਸੀਗੀ। ਸੰਗਰੂਰ ਤੋਂ ਰਹੇ ਆਪਣਾ ਪੋਲੀਟੀਕਲ ਲੀਡਰ ਰਾਮੂਵਾਲੀਆ ਸਾਹਿਬ ਵੀ ਨੌਜਵਾਨਾਂ ਲਈ ਲੰਬੇ ਸਮੇਂ ਤੋਂ ਕੰਮ ਕਰਦੇ ਆਏ ਨੇ। ਪਰ ਹੁਣ ਦੇਖਣਾ ਹੋਏਗਾ ਕਿ ਇਸ ਸਭ ਦੇ ਵਿੱਚ ਇਹ ਨੌਜਵਾਨਾਂ ਦੀ ਆਵਾਜ਼ ਜਿਹੜੀ ਹੈਗੀ ਹੈ ਸੁਣੀ ਜਾਊਗੀ ਜਾਂ ਨਹੀਂ ਸੁਣੀ ਜਾਊਗੀ। ਸੋ ਅਸੀਂ ਇਸ ਗੱਲ ਦੀ ਚਿੰਤਾ ਜਤਾ ਰਹੇ ਹਾਂ ਕਿ ਪੰਜਾਬ ਦੇ ਨੌਜਵਾਨ ਕਦੋਂ ਤੱਕ ਵਿਦੇਸ਼ਾਂ ਵਿੱਚ ਫਸੇ ਰਹਿਣਗੇ। ਪਿਛਲੇ ਦਿਨੀ ਕਈ ਖਬਰਾਂ ਲਗਾਤਾਰ ਆ ਰਹੀਆਂ ਸੀਗੀਆਂ ਕਿ ਕੈਨੇਡਾ ਗਏ ਹੋਏ ਨੌਜਵਾਨਾਂ ਦੀ ਮੌਤ ਦੀ ਖਬਰ ਆ ਰਹੀ ਸੀ। ਕਿਹਾ ਜਾਂਦਾ ਸੀਗਾ ਨੌਜਵਾਨ ਨੂੰ ਅਚਾਨਕ ਹਾਰਟ ਅਟੈਕ ਆ ਗਿਆ ਤੇ ਉਹ ਇਸ ਤੋਂ ਚਲਾ ਗਿਆ, ਨੌਜਵਾਨ ਕਿਸੇ ਐਕਸੀਡੈਂਟ 'ਚ ਮਾਰਿਆ ਗਿਆ, ਕਿਸੇ ਝੜਪ 'ਚ ਮਾਰਿਆ ਗਿਆ। ਇਹ ਜਿਹੜੇ ਗੱਲਾਂ ਚਿੰਤਿਤ ਕਰਦੀਆਂ ਸੀ ਕਿ ਵਿਦੇਸ਼ਾਂ 'ਚ ਕਿਤੇ ਅਸੀਂ ਆਪਣੇ ਰੁਜ਼ਗਾਰ ਲਈ, ਆਪਣੇ ਪਰਿਵਾਰ ਲਈ ਜਾਂਦੇ ਹਾਂ ਤਾਂ ਪਰ ਉੱਥੇ ਜਦੋਂ ਆਹ ਸਾਰਾ ਕੁਛ ਹੋ ਜਾਂਦਾ ਕਿਤੇ ਨਾ ਕਿਤੇ ਚਿੰਤਾ ਜਤਾਉਂਦਾ ਹੈਗਾ। ਸੋ ਅਸੀਂ ਸਭ ਇਸ ਗੱਲ ਦੀ ਬਿਲਕੁਲ ਚਿੰਤਾ ਜਤਾ ਰਹੇ ਹਾਂ ਕਿ ਇਹ ਨੌਜਵਾਨ ਜਿਹੜੇ 7 ਦੇ 7 ਨੌਜਵਾਨ ਨੇ ਵਾਪਸ ਪਰਤਣ, ਵਾਪਸ ਆ ਜਾਣ, ਤਾਂ ਕਿ ਅਸੀਂ ਗੱਲ ਕਰ ਸਕੀਏ ਉਹਨਾਂ ਲੋਕਾਂ ਦੇ ਨਾਲ ਜਿਹੜੇ ਲੋਕ ਵਾਪਸ ਪਰਤੇ ਨੇ। ਸਹੀ ਸਲਾਮਤ ਪਰਤਣਗੇ ਤਾਂ ਠੀਕ ਰਹੂਗਾ। ਔਰ ਸਭ ਦੇ ਵਿੱਚ ਜਿਹੜੀ ਤਸਵੀਰ ਹੈਗੀ ਆ ਬੜੀ ਦੁਖਦਾਈ ਤਸਵੀਰ ਹੈ। ਇਹ ਡਕਾਲਾ ਪਿੰਡ ਦਾ ਨੌਜਵਾਨ ਸੀ ਗੁਰਪ੍ਰੀਤ, ਜੋ ਕਿ ਵਿਦੇਸ਼ ਗਿਆ ਸੀਗਾ ਤੇ ਉਸ ਵੀਡੀਓ ਜਿਹੜੀ ਵਾਇਰਲ ਹੁੰਦੀ ਹੈ ਫੌਜੀ ਨੌਜਵਾਨਾਂ ਦੀ, ਜਿਨ੍ਹਾਂ ਨੂੰ ਕਿਹਾ ਜਾਂਦਾ ਕਿ ਜਿਹੜੇ ਕਹਿ ਰਹੇ ਨੇ ਆਪਣੀ ਵੀਡੀਓ ਦੇ ਵਿੱਚ ਕਿ ਸਾਨੂੰ ਜਬਰਨ ਫੋਰਸ ਵਿੱਚ ਭਰਤੀ ਕਰਾਇਆ ਗਿਆ। ਸੋ ਇਸ ਸਭ ਦੇ ਵਿੱਚ ਡਕਾਲਾ ਪਿੰਡ ਤੋਂ ਗੁਰਪ੍ਰੀਤ ਦੇ ਸਾਥੀ, ਗੁਰਪ੍ਰੀਤ ਦੇ ਰਹੇ ਦੋਸਤ, ਪਿੰਡ ਵਾਸੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹੈਲੋ।
ਹੈਲੋ।
ਹਾਂਜੀ ਵੀਰ ਜੀ, ਕੌਣ ਜੀ?
ਹਰਜਿੰਦਰ ਸਿੰਘ ਗੱਲ ਕਰ ਰਿਹਾ ਜੀ ਮੈਂ ਡਕਾਲੇ ਤੋਂ।
ਹਰਜਿੰਦਰ ਸਿੰਘ ਜੀ, ਪਹਿਲਾਂ ਤਾਂ ਬੜੀ ਦੁੱਖ ਦੀ ਖਬਰ ਹੈ ਕਿ ਡਕਾਲੇ ਤੋਂ ਤੁਹਾਡੇ ਪਿੰਡ ਦਾ ਹੀ ਗੁਰਪ੍ਰੀਤ, ਜਿਹਦੀ ਵੀਡੀਓ ਸਾਹਮਣੇ ਆਉਂਦੀ ਉਹਨਾਂ 7 ਨੌਜਵਾਨਾਂ ਦੇ ਵਿੱਚ, ਜਿਹੜੇ ਨੌਜਵਾਨ ਕਹਿ ਰਹੇ ਨੇ ਕਿ ਸਾਨੂੰ ਜਬਰਨ ਦੇ ਆਰਮੀ ਦੇ ਵਿੱਚ ਭਰਤੀ ਕਰ ਲਿਆ ਗਿਆ। ਤੁਸੀਂ ਗੁਰਪ੍ਰੀਤ ਬਾਰੇ ਕਿੰਨਾ ਕੁ ਜਾਣਦੇ ਹੋ?
ਹਾਂਜੀ ਹਾਂਜੀ, ਬਹੁਤ
ਗੁਰਪ੍ਰੀਤ ਦੇ ਕਿੰਨੇ ਕੁ ਨੇੜੇ ਸੀ ਤੁਸੀਂ?
ਮੇਰੀ ਵਧੀਆ ਲਿਹਾਜ਼ ਸੀਗੀ ਜੀ ਉਹਦੇ ਨਾਲ। ਮੇਰੇ ਤੋਂ ਛੋਟੀ ਕਲਾਸ 'ਚ ਪਹਿਲਾਂ ਛੋਟੇ ਹੁੰਦੇ ਇਕੱਠੇ ਵੀ ਪੜ੍ਹੇ ਆ, ਬਾਅਦ 'ਚ ਮੈਂ ਸਕੂਲ ਚੇਂਜ ਕਰ ਲਿਆ ਸੀ, ਆਪਣੇ ਲਾਗੇ ਉਹ ਘਰ ਆ ਉਹਦਾ।
ਜੀ ਜੀ ਹਰ
ਮਤਲਬ ਬਹੁਤ ਵਧੀਆ ਇਨੋਸੈਂਟ ਸੀਗਾ ਮੁੰਡਾ।
ਜੀ
ਮਤਲਬ ਖੇਤੀਬਾੜੀ, 2 ਕਿੱਲੇ ਜ਼ਮੀਨ ਸੀਗੀ ਉਹਨਾਂ ਕੋਲ।
ਜੀ।
ਵਿਚਾਰਾ ਉਹ ਉਰੇ ਵੀ ਪ੍ਰਾਈਵੇਟ ਸੈਕਟਰ 'ਚ ਵੀ ਉਹਨੇ ਜੋਬ ਕਰੀ ਆ ਥੋੜਾ ਮੋਟਾ ਟਾਈਮ।
ਜੀ ਜੀ
ਫਿਰ ਉਹਨੂੰ ਚਾਹਨਾ ਹੋਗੀ ਵੀ ਬਾਹਰ ਦੀ, ਵੀ ਮੈਂ ਬਾਹਰ ਪਹਿਲਾਂ ਟੂਰਿਸਟ ਘੁੰਮ ਕੇ ਬਾਅਦ 'ਚ ਕਿਤੇ ਵਧੀਆ ਕੰਟਰੀ ਦਾ ਵੀਜ਼ਾ ਲਵਾ ਕੇ ਉੱਥੇ ਸੈਟਲਡ ਹੋ ਜਾਊਂਗਾ।
ਹੂੰ ਜੀ
ਬਹੁਤ ਔਖੇ ਪੈਸੇ ਪੂਸੇ ਕਰਕੇ ਪਤਾ ਨਹੀਂ ਕਿਵੇਂ ਟੂਰਿਸਟ ਵੀਜ਼ੇ ਤੇ ਗਿਆ ਸੀਗਾ ਉਹ।
ਹੂੰ
ਪਹਿਲਾਂ ਸਪੇਨ ਵੀ ਆਇਆ ਘੁੰਮ ਕੇ, ਇੱਕ ਅੱਧੀ ਕੰਟਰੀ ਹੋਰ ਆਇਆ ਸੀਗਾ ਘੁੰਮ ਕੇ ਉਹ।
ਜੀ ਜੀ
ਹੁਣ ਦਸੰਬਰ 'ਚ ਗਿਆ ਸੀਗਾ ਇਹ ਰਸ਼ੀਆ ਜੀ।
ਹੂੰ ਜੀ
ਰਸ਼ੀਆ ਗਿਆ ਹੋਇਆ, ਉੱਥੇ ਕਿਸੇ ਕੋਈ ਸੁਣਨ ਚ ਆਇਆ ਸਾਨੂੰ ਵੀ ਕੋਈ ਟੈਕਸੀ ਡਰਾਈਵਰ ਸੀਗਾ, ਉਹ ਲੈ ਗਿਆ ਉਹਨਾਂ ਨੂੰ ਵੀ ਤੁਹਾਨੂੰ ਬੈਲਾਰੂਸ ਵੀ ਘੁੰਮ ਸਕਦੇ ਹੋ ਤੁਸੀਂ ਰਸ਼ੀਆ ਦੇ ਵੀਜ਼ੇ ਤੇ।
ਹੂੰ ਜੀ
ਉਹਨਾਂ ਨੂੰ ਗੱਲਾਂ ਚ ਲਾ ਕੇ ਲੈ ਗਿਆ ਉਹ। ਲੈ ਕੇ ਗਿਆ ਹੋਇਆ, ਉਹ ਤੋਂ ਬਾਅਦ ਚ ਬੈਲਾਰੂਸ ਲੈ ਕੇ ਜਾਣ ਤੋਂ ਬਾਅਦ ਚ ਉਹਨਾਂ ਤੋਂ ਪੈਸਿਆਂ ਦੀ ਮੰਗ ਕਰਨ ਲੱਗ ਗਿਆ ਉਹ।
ਹੂੰ ਇੱਕ ਤਰੀਕੇ ਨਾਲ ਉਹ ਫਸਾ ਕੇ ਬੈਲਾਰੂਸ ਲੈ ਗਿਆ ਪਹਿਲਾਂ, ਫਿਰ ਪੈਸੇ ਦੀ ਮੰਗ ਕੀਤੀ।
ਚਲੋ ਹਾਂਜੀ ਹਾਂ, ਪੈਸੇ ਇਹਨਾਂ ਇਹ ਕਹਿੰਦੇ ਵੀ ਸਾਡੇ ਕੋਲ ਤਾਂ ਹੈ ਨਹੀਂ ਪੈਸੇ, ਵੀ ਅਸੀਂ ਦੇ ਨਹੀਂ ਸਕਦੇ ਹੈਗੇ, ਇਹਨਾਂ ਨੇ ਦਿੱਤੇ ਨਹੀਂ।
ਜੀ ਹੂੰ ਜੀ
ਉਹ ਉੱਥੇ ਛੱਡ ਕੇ ਇਹਨਾਂ ਨੂੰ ਚਲਾ ਗਿਆ।
ਜੀ
ਉੱਥੇ ਫਿਰ ਉੱਥੇ ਦੇ ਲੋਕਲ ਸੀਗੇ ਜਿਹੜੇ, ਉਹਨਾਂ ਨੇ ਉੱਥੇ ਲੋਕਲ ਪੁਲਿਸ ਨੂੰ ਇਨਫੋਰਮ ਕੀਤਾ ਵੀ ਸੰਦਿਗਧ ਬੰਦੇ ਫਿਰ ਰਹੇ ਨੇ ਉਰੇ।
ਜੀ
ਉੱਥੇ ਦੀ ਬੈਲਾਰੂਸ ਦੀ ਪੁਲਿਸ ਨੇ ਇਹਨਾਂ ਨੂੰ ਜਦ ਚੈੱਕ ਕੀਤਾ, ਇਹਨਾਂ ਕੋਲ ਡਾਕੂਮੈਂਟ ਹੈਗੇ ਸੀਗੇ, ਪਰ ਰਸ਼ੀਆ ਦਾ ਟੂਰਿਸਟ ਵੀਜ਼ਾ ਸੀਗਾ ਇਹਨਾਂ ਕੋਲ।
ਹੂੰ ਜੀ
ਇਹਨਾਂ ਨੇ ਆਪਦੀ ਦੱਸੀ ਉੱਥੇ। ਫਿਰ ਬੈਲਾਰੂਸ ਦੀ ਜਿਹੜੀ ਪੁਲਿਸ ਸੀਗੀ, ਉਹਨਾਂ ਨੇ ਇਹਨਾਂ ਨੂੰ ਰਸ਼ੀਅਨ ਆਰਮੀ ਕੋਲ ਆਪਣਾ ਛੱਡਤਾ।
ਜੀ
ਛੱਡਿਆ ਹੋਇਆ ਉੱਥੇ ਇਹਨਾਂ ਨੂੰ 2-3 ਦਿਨ ਤਾਂ ਬੰਦ ਰੱਖਿਆ ਗਿਆ।
ਜੀ
2-3 ਦਿਨ ਬੰਦ ਰੱਖਣ ਤੋਂ ਬਾਅਦ ਚ ਇਹਨਾਂ ਅੱਗੇ ਸ਼ਰਤ ਰੱਖੀ ਉਹਨਾਂ ਨੇ ਟਰਾਂਸਲੇਟਰ ਬੁਲਾ ਕੇ ਵੀ ਤੁਹਾਡੇ ਕੋਲ ਦੋ ਰਸਤੇ ਨੇ, ਜਾਂ ਤਾਂ ਤੁਹਾਨੂੰ ਹੋਊਗੀ 10 ਸਾਲ ਦੀ ਕੈਦ,
ਹੂੰ ਜੀ
ਨਹੀਂ ਤੁਸੀਂ ਸਾਡੀ ਸਰਵਿਸ ਕਰੋ ਉਰੇ ਆਰਮੀ 'ਚ, ਵੀ ਐਜ਼ ਅ ਹੈਲਪਰ ਕਰੋ, ਵੀ ਤੁਹਾਨੂੰ ਕੋਈ ਲੜਨਾ ਨਹੀਂ, ਕੋਈ ਉਹ ਨਹੀਂ।
ਹੂੰ ਜੀ।
ਇਹਨਾਂ ਨੂੰ ਲਾ ਲਓ ਆਪਣੀਆਂ ਗੱਲਾਂ ਚ ਲਾ ਕੇ ਕੰਟਰੈਕਟ ਵਗੈਰਾ ਸਾਈਨ ਕਰਵਾ ਲਿਆ ਇਹਨਾਂ ਤੋਂ।
ਯਾਨੀ ਕਿ ਕੰਮ ਇਹਨਾਂ ਤੋਂ ਪਹਿਲਾਂ ਦੱਸਿਆ ਗਿਆ ਸੀ ਕਿ ਹੈਲਪ ਦਾ ਵੀ ਕਿਸੇ ਤਰ੍ਹਾਂ ਦੀ ਮਦਦ ਕਰਨੀ ਹੈ, ਰੋਟੀ ਪਾਣੀ ਬਣਾਤੀ ਜਾਂ ਹੋਰ ਸੇਵਾ ਕਰਤੀ।
ਕੁਛ ਹੈ। ਹਾਂਜੀ ਹਾਂਜੀ, ਕਿਉਂਕਿ ਇਹ ਜਿਹੜਾ ਆਪਣੇ ਪਿੰਡ ਦਾ ਨੌਜਵਾਨ ਆ ਗੁਰਪ੍ਰੀਤ, ਇਹ ਪੜਿਆ ਵੀ 8-9 ਗਈ ਪੜਿਆ ਹੋਇਆ ਇਹ।
ਜੀ ਜੀ ਜੀ। ਪਰ ਅਸੀਂ ਤਸਵੀਰ ਦੇਖ ਰਹੇ ਹਾਂ, ਜਿਹੜੀ ਤਸਵੀਰ ਇਹਦੀ ਨੌਜਵਾਨ ਦੀ ਆਈ ਹੈ ਸਾਡੇ ਕੋਲੇ, ਇਸ ਨੌਜਵਾਨ ਦੇ ਹੱਥ 'ਚ ਤਾਂ ਬੜਾ ਆਧੁਨਿਕ ਹਥਿਆਰ ਪਕੜਿਆ ਹੋਇਆ।
8-9 ਗਈ ਪੜਿਆ। ਹਾਂਜੀ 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 ਹਾਂਜੀ। ਇਹਨਾਂ ਨੂੰ ਫਿਰ ਉਹ ਤੋਂ ਬਾਅਦ ਚ ਇਹ ਡਰ ਕੇ ਇਹਨਾਂ ਨੇ ਸਾਈਨ ਕਰਤੇ। ਕਰਨ ਤੋਂ ਬਾਅਦ ਚ ਇਹਨਾਂ ਦੀ 10 15 15 ਦਿਨ ਕਹਿੰਦੇ ਇਹਨਾਂ ਨੂੰ ਟ੍ਰੇਨਿੰਗ ਹੋਈ।
ਜੀ। ਹੂੰ
ਇਹਨਾਂ ਨੂੰ ਤਾਂ ਹੱਦ ਜੇ ਲਾ ਲਓ ਜਿਹੜੀ ਇਹਨਾਂ ਦੀ ਫੈਮਿਲੀ ਹੈ, ਉਹ ਕਹਿੰਦੇ ਨੇ ਸਾਨੂੰ ਹਫਤਾ 10 ਕੁ ਦਿਨ ਪਹਿਲਾਂ ਪਤਾ ਲੱਗਿਆ ਉਹਨਾਂ ਨੂੰ।
ਹੂੰ। ਵੀ ਭਰਤੀ ਹੋਇਆ।
ਉਹਨਾਂ ਨੂੰ ਹਾਂ ਭਰਤੀ ਹੋ ਗਿਆ। ਪਹਿਲਾਂ ਤਾਂ ਉਹ ਖੁਸ਼ ਹੋ ਗਏ ਸਾਡੇ ਪੂਰੇ ਜਿਹੜੇ ਇਹਦੇ ਮਾਂ-ਬਾਪ ਨੇ, ਉਹ ਬੜੇ ਖੁਸ਼ ਹੋਏ ਵੀ ਸਾਡਾ ਮੁੰਡਾ ਆਰਮੀ 'ਚ ਭਰਤੀ ਹੋ ਗਿਆ, ਇਹ ਉਹ ਫਲਾਣਾ, ਹਨਾ, ਵੀ ਵਧੀਆ ਗੱਲ ਆ ਉਹਨਾਂ ਨੂੰ।
ਹੂੰ ਹੂੰ ਹੂੰ
ਪਰ ਕਾਲਾ ਸੱਚ ਪਤਾ ਨਹੀਂ ਸੀਗਾ ਇਹਦਾ ਵੀ ਕੀ ਕਾਲਾ ਸੱਚ ਹੈ ਇਹਦੇ ਪਿੱਛੇ, ਕੀ ਗੱਲਬਾਤ ਹੈ।
ਹੂੰ ਹੂੰ
ਜਦੋਂ ਉਹਨਾਂ ਅੱਗੇ ਵੀਡੀਓ ਆਈ ਸਾਹਮਣੇ, ਤਾਂ ਉਸ ਟਾਈਮ ਤੋਂ ਬਾਅਦ ਚ ਪਰਿਵਾਰ ਬਹੁਤ ਪਰੇਸ਼ਾਨ ਆ।
ਹੂੰ
ਉਹਨਾਂ ਜਿਹੜਾ ਇਹ ਮੁੰਡਾ ਸਾਡਾ ਗੁਰਪ੍ਰੀਤ, ਇਹ ਇਹਨਾਂ ਨੂੰ ਸੱਚ ਨਹੀਂ ਦੱਸਦਾ ਹੈਗਾ।
ਹੂੰ ਹੂੰ
ਉਹ ਉਂਝ ਕਹੀ ਜਾਂਦਾ ਵੀ ਹਾਂ ਮੈਂ ਠੀਕ ਹਾਂ, ਠੀਕ ਹਾਂ, ਠੀਕ ਹਾਂ।
ਹੂੰ ਹੂੰ।
ਕੀ ਪਤਾ ਉੱਥੇ ਪ੍ਰੈਸ਼ਰ 'ਚ ਕੋਈ ਕਹਾ ਰਿਹਾ ਜਾਂ ਆਪ ਕਹਿ ਰਿਹਾ, ਇਹਦਾ ਹੁਣ ਰੱਬ ਜਾਣੇ।
ਹਰਜਿੰਦਰ, ਇਹ ਦੱਸੋ ਕਿ ਇਹਦੇ ਨਾਲ ਗੁਰਪ੍ਰੀਤ ਨਾਲ ਵੀਡੀਓ ਕਾਲ ਹੁੰਦੀ ਹੈ ਇਹਨਾਂ ਦੀ ਜਾਂ ਆਡੀਓ ਕਾਲ ਹੋ ਰਹੀ ਹੈ?
ਨਹੀਂ ਜੀ ਨਹੀਂ, ਆਡੀਓ ਕਾਲ ਹੀ ਹੋ ਰਹੀ ਹੈ ਇਹਨਾਂ ਦੀ।
ਜੀ, ਇਸ ਕਰਕੇ ਆਪਾਂ ਕਹਿ ਨਹੀਂ ਸਕਦੇ ਵੀ ਕਿਸ ਤਰ੍ਹਾਂ ਦੀ ਸਥਿਤੀ 'ਚ ਹੋਏਗਾ।
ਹਾਂਜੀ ਹਾਂਜੀ। ਹੁਣ ਇਹਨਾਂ ਦੀ ਪਰਿਵਾਰ ਦੀ ਵੀ ਇਹੀ ਮੰਗ ਹੈ ਵੀ ਬੱਚਾ ਸਾਡਾ ਸਹੀ ਸਲਾਮਤ ਵਾਪਸ ਆ ਜੇ,
ਜੀ। ਹੂੰ
ਕਿਉਂਕਿ ਇਹਨਾਂ ਨੂੰ ਹੁਣ ਪਤਾ ਲੱਗਿਆ, ਬਹੁਤ ਭੋਲਾ ਪਰਿਵਾਰ ਆ ਉਹ।
ਹੂੰ
ਇਹਨਾਂ ਨੂੰ ਮਤਲਬ ਦੁਨੀਆਦਾਰੀ ਦਾ ਪਤਾ ਨਹੀਂ ਵੀ ਦੁਨੀਆ ਕਿੰਨਾ ਕੁ ਵੀ ਧੋਖੇ ਨਾਲ ਕੁਝ ਵੀ ਕਰਾ ਸਕਦੀ ਹੈ।
ਹੂੰ ਹੂੰ
ਇਹਨਾਂ ਦਾ ਪਹਿਲਾਂ ਪਹਿਲਾਂ ਤਾਂ ਬਹੁਤ ਖੁਸ਼ ਹੋਏ ਜੀ ਵੀ ਸਾਡਾ ਮੁੰਡਾ ਆਰਮੀ 'ਚ ਹੋ ਗਿਆ, ਹਨਾ, ਕਿਸੇ ਨੂੰ ਜੋਬ ਨਹੀਂ ਮਿਲਦੀ ਲਾ ਲਓ, ਕਿਉਂਕਿ ਉਰੇ ਵੀ ਉਹ ਬਹੁਤ ਪਰੇਸ਼ਾਨ ਸੀਗੇ ਆਰਥਿਕ ਤਾਂ ਵੀ ਇੰਨੇ ਸਟਰੋਂਗ ਨਹੀਂ ਹੈਗੇ ਇਹ ਆਰਥਿਕ।
ਹੂੰ। ਜੀ। ਹੂੰ। ਮੈਂ ਦੇਖਿਆ ਇਹਨਾਂ ਦਾ ਘਰ-ਬਾਰ ਵੀਡੀਓ ਜੀ ਕਰਕੇ ਆਏ ਤਾਂ ਇਹਨਾਂ ਦੇ ਘਰ-ਬਾਰ ਵੇਖਣ ਤੋਂ ਬਾਅਦ ਲੱਗਦਾ ਨਹੀਂ ਕਿ ਬੜੇ ਤਕੜੇ ਹੈਗੇ ਨੇ।
ਨਹੀਂ ਜੀ ਨਹੀਂ, 2 ਕਿੱਲੇ ਜ਼ਮੀਨ ਦੇ ਨੇ ਜੀ ਇਹਨਾਂ ਕੋਲ, ਬਸ ਆਈ ਚਲਾਈ ਚੱਲਦੀ ਹੈ।
ਜੀ। ਹੂੰ
ਇਹ ਉਰੇ ਵੀ ਪ੍ਰਾਈਵੇਟ ਸੈਕਟਰ 'ਚ ਜੋਬ ਕਰਨ ਲੱਗਿਆ।
ਹੂੰ
ਤੁਹਾਨੂੰ ਪਤਾ ਪ੍ਰਾਈਵੇਟ ਸੈਕਟਰ 'ਚ ਮਾੜੀ ਮੋਟੀ ਕਿਸੇ ਤੋਂ ਕੋਈ ਗਲਤੀ ਹੋ ਜਾਂਦੀ ਹੈ ਤਾਂ ਬਾਹਰ ਕੱਢ ਦਿੰਦੇ ਨੇ।
ਹੂੰ ਹੂੰ।
ਉੱਥੇ ਵੀ ਇਹਦਾ ਚੱਲਿਆ ਨਹੀਂ, ਇਹ ਪਟਿਆਲੇ ਕੰਮ ਕਰਦਾ ਰਿਹਾ।
ਨਾਲੇ ਪ੍ਰਾਈਵੇਟ ਸੈਕਟਰ 'ਚ ਕੀ ਮਿਲਦਾ ਹੋਣਾ ਜੇ ਇਹਦੀ ਸਟੱਡੀ ਉਹ 8-9 ਤੁਸੀਂ ਦੱਸ ਰਹੇ ਹੋ ਹੈਗੀ ਹੈ, ਤੇ ਫਿਰ ਮਿਲਦਾ ਵੀ।
ਹਾਂ, 8-9 ਹਜ਼ਾਰ ਹੀ ਮਿਲਦੀ ਵੈਸੇ ਜੀ, ਤੁਹਾਨੂੰ ਪਤਾ ਇੰਨੇ ਨਾਲ ਤਾਂ ਖਰਚੇ ਬਹੁਤ ਔਖੇ ਪੂਰੇ ਹੁੰਦੇ ਨੇ।
ਹਾਂ ਜੀ, ਬਿਲਕੁਲ ਬਿਲਕੁਲ। ਤੇ ਮੈਨੂੰ ਇਹ ਦੱਸੋ ਕਿ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਉਹਨਾਂ ਨੂੰ ਬੈਲਾਰੂਸ ਲਿਜਾ ਕੇ ਫਸਾਇਆ ਗਿਆ, ਗੁਰਪ੍ਰੀਤ ਨੇ ਇਹ ਵੀ ਦੱਸਿਆ ਕਿ ਇਹ 7 ਨੌਜਵਾਨਾਂ ਦੀ ਵੀਡੀਓ ਸਾਹਮਣੇ ਆਈ, ਇਸ ਤੋਂ ਪਹਿਲਾਂ ਹੋਰ ਵੀ ਕੋਈ ਨੌਜਵਾਨ ਹੈਗੇ ਨੇ ਜਾਂ ਸਿਰਫ ਇਹ 7 ਹੀ ਨੇ?
ਹਾਂਜੀ ਹਾਂਜੀ। ਵੈਸੇ ਤਾਂ ਕਹਿੰਦੇ ਨੇ ਜੀ ਹੋਰ ਵੀ ਨੇ ਨੌਜਵਾਨ, ਬਾਕੀ ਇਹਦੇ ਨਾਲ ਸੱਤੇ ਦੱਸਦਾ ਇਹ ਵੀ 7 ਜਾਣੇ ਆ ਅਸੀਂ,
ਜੀ ਜੀ।
ਕਿਉਂਕਿ ਗੱਲ ਹੁੰਦੀ ਰਹਿੰਦੀ ਹੈ ਇਹਨਾਂ ਦੇ ਪੇਰੈਂਟਸ ਦੀ।
ਹੂੰ। ਵੀਡੀਓ ਦੇ ਆਧਾਰ ਤੇ ਤਾਂ 7 ਨੌਜਵਾਨ ਹੀ ਦਿਖ ਰਹੇ ਨੇ, ਪਰ ਹੋ ਸਕਦਾ ਵੀ ਹੋਰ ਨੌਜਵਾਨ ਵੀ ਹੋਣ।
ਹਾਂਜੀ ਹਾਂਜੀ, ਸੱਤੇ ਕੋਈ ਪਤਾ ਨਹੀਂ ਜੀ, ਹੋ ਸਕਦੇ ਨੇ।
ਮੈਨੂੰ ਹੁਣ ਇੱਕ ਗੱਲ ਇਹ ਦੱਸੋ ਕਿ ਤੁਹਾਡੇ ਜਿਹੜਾ ਡਕਾਲਾ ਹੈਗਾ, ਤੁਹਾਨੂੰ MLA ਕੌਣ ਪੈਂਦੇ ਨੇ?
ਆਪਣੇ ਜੀ ਆਪਣਾ ਇਹ ਪੈਂਦੇ ਨੇ ਜੀ ਆਪਣਾ
ਚੇਤਨ ਸਿੰਘ ਜੋੜੇ ਮਾਜਰਾ।
ਚੇਤਨ ਸਿੰਘ ਜੋੜੇ ਮਾਜਰਾ ਜੀ।
ਤੇ ਕੀ ਉਹ ਆ ਕੇ ਪਰਿਵਾਰ ਨੂੰ ਮਿਲ ਕੇ ਗਏ ਨੇ ਜਾਂ ਕੋਈ ਹੋਰ ਮਿਲ ਕੇ ਗਿਆ, ਕੁਝ ਲੱਗਿਆ ਇਹਦੇ ਬਾਰੇ ਪਤਾ?
ਨਹੀਂ ਜੀ, ਉਹ ਤਾਂ ਨਹੀਂ ਮਿਲ ਕੇ ਗਏ, ਬਾਕੀ ਇੰਡੀਵਿਜੂਅਲੀ ਇਹਨਾਂ ਦੀ ਫੋਨ ਤੇ ਗੱਲ ਹੋਈ ਹੋਵੇ, ਉਹਦਾ ਸਾਨੂੰ ਕੋਈ ਪਤਾ ਨਹੀਂ,
ਜੀ ਜੀ ਜੀ। ਤੇ ਹਾਲੇ ਤੱਕ ਜੀ
ਕਿਉਂਕਿ ਘਰ ਆਪਣਾ ਨਾਲ ਹੀ ਹੈ, ਆਏ ਤਾਂ ਨਹੀਂ ਉਰੇ, ਜੇ ਆਂਦੇ ਤਾਂ ਪਤਾ ਲੱਗਦਾ ਹੀ।
ਕੋਈ ਕਿਸੇ ਹੋਰ ਪਾਰਟੀ ਦਾ ਕੋਈ ਪੋਲੀਟੀਕਲ ਲੀਡਰ ਆਇਆ ਹੋਵੇ?
ਨਹੀਂ ਜੀ ਨਹੀਂ, ਕੋਈ ਕਿਸੇ ਨੇ ਪਹੁੰਚ ਨਹੀਂ ਕੀਤੀ ਇਹਨਾਂ ਤੱਕ। ਇਹਨਾਂ ਦਾ ਇੱਕ ਰਿਸ਼ਤੇਦਾਰ ਡੀਸੀ ਨੇ ਪਹੁੰਚ ਕੀਤੀ ਸੀਗੀ ਆਪਣੇ ਪਟਿਆਲੇ, ਡੀਸੀ ਨੂੰ ਜ਼ਰੂਰ ਮਿਲ ਕੇ ਆਇਆ ਇੱਕ ਇਹਨਾਂ ਦਾ ਮਤਲਬ ਭਾਂਜਾ ਸੀਗਾ।
ਜੀ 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 ਜੀ।
ਹੋਰ ਕੋਈ ਵੀ ਆਪਣਾ ਰਾਜਨੀਤਿਕ ਲੀਡਰ ਕੋਈ ਨਹੀਂ ਆਇਆ ਇਹਨਾਂ ਕੋਲ।
ਜਿਵੇਂ ਤੁਸੀਂ ਦੱਸ ਰਹੇ ਹੋ ਕਿ ਤੁਹਾਡੇ ਤੋਂ ਇੱਕ ਕਲਾਸ ਥੱਲੇ ਪੜ੍ਹਦਾ ਸੀਗਾ ਗੁਰਪ੍ਰੀਤ, 2-3 ਕਲਾਸਾਂ ਨੀਚੇ ਸੀਗਾ, ਤੇ ਤੁਸੀਂ ਵੀ ਯੰਗ ਹੋ, ਤੁਹਾਡੇ ਵੀ ਮਨ 'ਚ ਹੋਣਾ ਕਿ ਵਿਦੇਸ਼ ਜਾਈਏ।
ਦੋ ਤਿੰਨ ਕਲਾਸਾਂ ਨੀਚੇ ਸੀਗਾ ਜੀ ਮੇਰੇ ਤੋਂ। ਹਾਂਜੀ ਹਾਂਜੀ।
ਇਹਨਾਂ ਖਬਰਾਂ ਦੇਖਣ ਤੋਂ ਬਾਅਦ ਮਨ ਕਰਦਾ ਵੀ ਵਿਦੇਸ਼ ਜਾਣਾ ਚਾਹੀਦਾ?
ਨਹੀਂ ਜੀ ਨਹੀਂ, ਆਪਣਾ ਤਾਂ ਵੈਸੇ ਵੀ ਇੰਟਰਸਟ ਹੈਗਾ ਨਹੀਂ ਸੀਗਾ ਜੀ, ਪਰ ਜੋ ਇਹ ਕੁਝ ਦੇਖਦੇ ਆ ਉਹ ਤੋਂ ਬਾਅਦ ਤਾਂ ਜੇ ਬੰਦਾ ਸੋਚੇ ਵੀ ਹਾਂ ਵੀ ਘੁੰਮ ਫਿਰ ਆਏ ਬਾਹਰ, ਤਾਂ ਉਹਦੇ ਬਾਰੇ ਵੀ ਵਿਚਾਰ ਨਹੀਂ ਆਉਂਦੇ ਹੁਣ, ਕਿਉਂਕਿ ਗਏ ਤਾਂ ਇਹ ਘੁੰਮਣ ਫਿਰਨੇ ਸੀਗੇ, ਬੜਾ ਧੱਕਾ ਹੋਇਆ ਇਹਨਾਂ ਨਾਲ।
ਹੂੰ ਹੂੰ ਜੀ। ਪਿੰਡ ਦੇ ਲੋਕਾਂ ਦੇ ਵਿੱਚ ਕਿਹੋ ਜਿਹੀ ਗੱਲਬਾਤ ਚੱਲ ਰਹੀ ਹੈਗੀ, ਕਿਹੋ ਜਿਹਾ ਮਾਹੌਲ ਹੈ ਹੁਣ ਇਸ ਖਬਰ ਤੋਂ ਬਾਅਦ?
ਪਿੰਡ ਦੇ ਲੋਕ ਤਾਂ ਜੀ ਸਾਰੇ ਆਹੀ ਮੰਗ ਕਰ ਰਹੇ ਨੇ ਵੀ ਮੁੰਡਾ ਵਾਪਸ ਆ ਜੇ ਸਾਡਾ, ਹੋਰ ਵੀ ਜਿਹੜੇ ਇਹਦੇ ਨਾਲ ਨੇ ਉਹ ਵੀ ਵਾਪਸ ਆਉਣ, ਵੀ ਆਪਦੇ ਘਰੇ ਵਸਣ,
ਜੀ। ਤੁਹਾਡੇ ਤੋਂ ਪਹਿਲਾਂ ਮੈਂ ਗੁਰਪ੍ਰੀਤ ਦੇ ਮਦਰ ਨਾਲ ਫੋਨ ਤੇ ਗੱਲ ਕਰ ਰਿਹਾ ਸੀਗਾ ਤੇ ਉਹ ਕਹਿੰਦੇ ਕਿ ਮੈਂ ਹੁਣ ਕੁਝ ਬੋਲਣ 'ਚ ਸਮਰੱਥ ਨਹੀਂ ਹੈਗੀ, ਮੇਰੀ ਹਾਲਤ ਇੰਨੀ ਬੁਰੀ ਹੋ ਗਈ ਕਿ ਮੇਰੇ ਦਿਮਾਗ ਤੇ ਅਸਰ ਪੈ ਰਿਹਾ ਕਿ ਕੁਝ ਵੀ ਹੋ ਸਕਦਾ ਹੈ।
ਹੱਸਦੀ ਖੁਸ਼ੀ। ਹਾਂਜੀ ਹਾਂਜੀ, ਉਹ 2-3 ਦਿਨ ਹੋ ਗਏ ਜਦੋਂ ਦੀ ਵੀਡੀਓ ਆਈ ਆ, ਉਹਨਾਂ ਨੇ ਰੋਟੀ ਵਗੈਰਾ ਕੁਝ ਨਹੀਂ ਖਾਇਆ ਪੀਆ ਹੈਗਾ।
ਹੂੰ
ਸਿਚੁਏਸ਼ਨ ਥੋੜੀ ਜਿਹੀ ਖਰਾਬ ਹੀ ਆ ਉਹਨਾਂ ਦੇ ਘਰੇ।
ਵਿਗੜਦੀ ਜਾ ਰਹੀ ਹੈ,
ਹਾਂਜੀ
ਜਿਹੜੀ ਸਿਚੁਏਸ਼ਨ ਆ ਉਹ ਵਿਗੜਦੀ ਜਾ ਰਹੀ ਹੈ।
ਹਾਂਜੀ ਹਾਂ, ਵਿਗੜਦੀ ਜਾ ਰਹੀ ਹੈ ਜੀ, ਕਿਉਂਕਿ ਪਰਿਵਾਰ ਨੂੰ ਕੋਈ ਦਿਲਾਸਾ ਦੇਣ ਵਾਸਤੇ ਕੋਈ ਸਰਕਾਰ ਦਾ ਨੁਮਾਇੰਦਾ ਆਵੇ ਫੇਰ ਵੀ ਫਰਕ ਪੈਂਦਾ ਵੀ ਹਾਂ ਚਲੋ ਗੱਲਬਾਤ ਚੱਲ ਰਹੀ ਹੈ, ਇਹਨਾਂ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ ਹਾਲੇ ਤੱਕ।
ਹੂੰ ਜੀ। ਵੀ ਆਖਰ ਕਿਸੇ ਨੇ ਸੁਣੀ ਤਾਂ ਹੈ, ਇਹ ਤਾਂ ਪਤਾ ਲੱਗੇ,
ਹਾਂਜੀ
ਇਹ ਤਾਂ ਲੱਗੇ ਪਰਿਵਾਰ ਨੂੰ ਵੀ ਕਿਸੇ ਨੇ ਸਾਡੀ ਗੱਲ ਸੁਣੀ ਹੈ।
ਹਾਂਜੀ ਹਾਂਜੀ, ਇਹਨਾਂ ਨੂੰ ਇਹਨਾਂ ਦੀ ਸੁਣੀ ਨਹੀਂ ਜਾ ਰਹੀ ਹਲੇ ਤਾਂ। ਬਾਕੀ ਕਹਿ ਰਹੇ ਨੇ ਵੀ ਕੁਲਦੀਪ ਧਾਲੀਵਾਲ ਕਹਿ ਰਹੇ ਨੇ ਆਉਣ ਨੂੰ, ਬਾਕੀ ਹਲੇ ਤੱਕ ਤਾਂ ਆਏ ਨਹੀਂ, ਜਦੋਂ ਆਉਣਗੇ ਜਦੋਂ ਹੀ।
ਹੂੰ ਕੁਲਦੀਪ ਸਿੰਘ ਧਾਲੀਵਾਲ ਆਉਣ ਦੀ ਗੱਲ ਕਰ ਰਹੇ ਨੇ।
ਹਾਂਜੀ ਹਾਂਜੀ
ਚਲੋ ਚੰਗੀ ਗੱਲ ਹੈ ਜੇਕਰ ਪਹੁੰਚਦੇ ਨੇ ਤਾਂ।
ਹਾਂਜੀ ਹਾਂਜੀ,
ਹਰਜਿੰਦਰ, ਤੁਹਾਡਾ ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਵਾਸਤੇ। ਉਮੀਦ ਕਰਦੇ ਹਾਂ ਗੁਰਪ੍ਰੀਤ ਜਲਦੀ ਵਾਪਸ ਆਊਗਾ।
ਠੀਕ ਹੈ।
ਸੋ ਤੁਸੀਂ ਦੇਖਿਆ ਕਿ ਇਹ ਇਸੇ ਪਿੰਡ ਦਾ ਨੌਜਵਾਨ ਹੈ ਹਰਜਿੰਦਰ, ਜੋ ਕਿ ਗੁਰਪ੍ਰੀਤ ਤੋਂ 2-3 ਕਲਾਸਾਂ ਮੂਹਰੇ ਪੜ੍ਹਦਾ ਸੀਗਾ ਤੇ ਉਹਨੇ ਗੁਰਪ੍ਰੀਤ ਬਾਰੇ ਦੱਸਿਆ ਕਿ ਬੜਾ ਇਨੋਸੈਂਟ ਲੜਕਾ ਸੀਗਾ, ਹਾਲਾਂਕਿ ਪੜ੍ਹਾਈ ਦੇ ਵਿੱਚ ਬਹੁਤਾ ਮਜ਼ਬੂਤ ਨਹੀਂ ਸੀਗਾ। ਤੋ ਇਸ ਕਰਕੇ ਇਹ ਲਗਾਤਾਰ ਜਿਹੜੀ ਗੱਲਬਾਤ ਹੈਗੀ ਆ ਉੱਠੀ ਹੋਈ ਹੈਗੀ ਹੈ ਤੇ ਪਿੰਡ ਵਾਲੇ ਜਿਹੜੇ ਹੈਗੇ ਨੇ ਉਹ ਮੰਗ ਕਰ ਰਹੇ ਨੇ ਸਰਕਾਰ ਤੋਂ ਕਿ ਜਲਦ ਹੀ ਸਾਡੀ ਜਿਹੜੀ ਗੱਲਬਾਤ ਸੁਣੀ ਜਾਵੇ, ਸਾਡੇ ਤੇ ਜਿਹੜਾ ਹੈਗਾ ਬੱਚੇ ਨੂੰ ਵਾਪਸ ਬੁਲਾਇਆ ਜਾਵੇ ਪੰਜਾਬ ਦੇ ਵਿੱਚ। ਸੋ ਇਸ ਤਰ੍ਹਾਂ ਹੀ ਅਸੀਂ ਕੋਸ਼ਿਸ਼ ਕਰ ਰਹੇ ਸੀਗੇ ਕਿ ਚੇਤਨ ਸਿੰਘ ਜੋੜੇ ਮਾਜਰਾ ਦੇ ਨਾਲ ਗੱਲਬਾਤ ਕੀਤੀ ਜਾਵੇ। ਉਹਨਾਂ ਦੇ ਪੀਏ ਫੋਨ ਚੱਕਦੇ ਨੇ, 2-3 ਵਾਰ ਫੋਨ ਚੱਕ ਚੁੱਕੇ ਉਹ ਕਹਿੰਦੇ ਕਿਸੇ ਦੇ ਉਦਘਾਟਨ 'ਚ ਬਿਜ਼ੀ ਨੇ ਤੇ ਉਹਨਾਂ ਨੇ ਗੱਲਬਾਤ ਨਹੀਂ ਕੀਤੀ। ਪਰ ਇਸ ਸਭ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਡਕਾਲਾ ਏਰੀਏ ਤੋਂ MLA ਰਹੇ ਹੈਗੇ ਨੇ ਚੇਤਨ ਸਿੰਘ ਜੋੜੇ ਮਾਜਰਾ ਤੇ ਹੁਣ ਮੌਜੂਦਾ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਵੀ ਨੇ। ਤੇ ਫਿਲਹਾਲ ਜਿਵੇਂ ਹਰਜਿੰਦਰ ਨੇ ਦੱਸਿਆ ਕਿ ਹੋ ਸਕਦਾ ਕਿ ਕੁਲਵਿੰਦਰ ਸਿੰਘ ਬਾਜੀਗਰ, ਕੁਲਵੰਤ ਸਿੰਘ ਬਾਜੀਗਰ ਜੋ ਮੰਤਰੀ ਹੈਗੇ ਨੇ ਉਹ ਪਹੁੰਚਣ ਇਸ ਪਰਿਵਾਰ ਦੀ ਸਾਰ ਲੈਣ ਵਾਸਤੇ, ਗੱਲਬਾਤ ਕਰਨ ਲਈ। ਇਹ ਸਭ ਦੇ ਵਿੱਚ ਕੋਸ਼ਿਸ਼, ਸੋ ਅਸੀਂ ਕੋਸ਼ਿਸ਼ ਕੀਤੀ ਹੈ, ਨਹੀਂ ਉਹਨਾਂ ਨੇ ਫੋਨ ਚੱਕਿਆ। ਚੇਤਨ ਸਿੰਘ ਜੋੜੇ ਮਾਜਰਾ ਨੇ, ਉਹਨਾਂ ਦੇ ਪੀਏ ਕਹਿੰਦੇ ਹਲੇ ਬਿਜ਼ੀ ਨੇ। ਸੋ ਠੀਕ ਹੈ, ਮੰਤਰੀ ਲੋਕ ਨੇ, ਬਿਜ਼ੀ ਨਹੀਂ ਹੋ ਸਕਦੇ ਨੇ, ਪਰ ਕਈ ਦਿਨ ਹੋ ਗਏ ਖਬਰ ਚੱਲਣ ਤੋਂ ਬਾਅਦ ਵੀ ਹਾਲੇ ਤੱਕ ਮੰਤਰੀਆਂ ਚੋਂ, MLA ਚੋਂ ਜਾਂ ਕੋਈ ਸਰਕਾਰੀ ਨੁਮਾਇੰਦਿਆਂ ਚੋਂ ਇਹਨਾਂ ਦੇ ਪਰਿਵਾਰ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ। ਦੂਜੇ ਪਾਸੇ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਦਾਦਾ ਜਾਣੋ ਕਿ ਬੋਲਾ ਹੀ ਹੋਇਆ ਪਿਆ ਹੈ। ਦਾਦਾ ਦੇ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨੇ ਕੈਮਰੇ ਦੇ ਮੂਹਰੇ ਬੋਲਣੋਂ ਹੀ ਮੁਨਾਸਬ ਨਹੀਂ ਸਮਝਿਆ। ਉਸਨੇ ਕਿਹਾ ਕਿ ਮੇਰੇ ਕੋਲ ਕੁਛ ਨਹੀਂ ਬੋਲਿਆ ਜਾਣਾ। ਉਹਦੀ ਅੱਖਾਂ ਭਰੀਆਂ ਹੋਈਆਂ ਸੀਗੀਆਂ ਤੇ ਗਲੇ ਦੇ ਵਿੱਚ ਉਹ ਦਰਦ ਜਿਹੜਾ ਹੈਗਾ ਝਲਕ ਰਿਹਾ ਸੀ, ਉਸ ਕੋਲੋਂ ਚੰਗੀ ਤਰ੍ਹਾਂ ਬੋਲਿਆ ਨਹੀਂ ਜਾ ਰਿਹਾ ਸੀਗਾ। ਇਸ ਉਮਰ ਦੇ ਵਿੱਚ ਜਦੋਂ ਦਾਦੇ ਨੇ ਪੋਤੇ ਦੀ ਖੁਸ਼ੀ ਮਨਾਉਣੀ ਹੁੰਦੀ ਆ, ਵਿਆਹ ਦੀ ਜਾਂ ਹੋਰ ਕਿਸੇ ਤਰ੍ਹਾਂ ਦੀ, ਤਾਂ ਉਸ ਵੇਲੇ ਇਹੋ ਜਿਹੀ ਖਬਰ ਆ ਜਾਏ ਤਾਂ ਦਾਦੇ ਤੇ ਕੀ ਬੀਤੀ ਹੋਈ। ਕਹਿੰਦੇ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ, ਲੇਕਿਨ ਜਦੋਂ ਵਿਆਜ ਦੇ ਉੱਪਰ ਮਾਰ ਪੈ ਜਾਵੇ ਤਾਂ ਫਿਰ ਦਾਦੇ ਦਾ ਦਿਲ ਵੀ ਦੁਖੀ ਦਿਖਾਈ ਦਿੰਦਾ ਹੈਗਾ, ਜੋ ਅਸੀਂ ਦੇਖਿਆ ਉੱਥੇ ਤਸਵੀਰਾਂ ਦੇ ਵਿੱਚ। ਸੋ ਸਾਫ਼ ਤੌਰ ਦੇ ਉੱਪਰ ਗੁਰਪ੍ਰੀਤ ਦੇ ਪਰਿਵਾਰ ਦਾ ਜਿਹੜਾ ਹਾਲ ਹੈਗਾ ਉਹ ਤੁਹਾਨੂੰ ਅਸੀਂ ਬਿਆਨ ਕੀਤਾ ਤੇ ਹੁਣ ਦੇਖਣਾ ਹੋਏਗਾ ਕਿ ਪੰਜਾਬ ਸਰਕਾਰ ਇਸ ਉੱਪਰ ਕਿੰਨੀ ਕੁ ਜਲਦੀ ਐਕਸ਼ਨ ਲੈਂਦੀ ਹੈ, ਕਿੰਨੀ ਕੁ ਜਲਦੀ ਪਰਿਵਾਰ ਦੇ ਨਾਲ ਮਿਲ ਕੇ ਉਹਦਾ ਦੁੱਖ ਠੰਡਾ ਕਰਨ ਦੀ, ਸਮਝਣ ਦੀ ਕੋਸ਼ਿਸ਼ ਕਰਦੀ ਹੈ। ਇਹ ਨਹੀਂ, ਪੰਜਾਬ ਦੇ ਹੋਰ 6 ਨੌਜਵਾਨ ਨੇ, 7 ਨੌਜਵਾਨ ਜਿਹੜੇ ਹੈਗੇ ਨੇ ਉਹ ਉਸ ਗੁਰਪ੍ਰੀਤ ਦੇ ਨਾਲ ਉੱਥੇ ਫਸੇ ਹੋਏ ਨੇ ਤੇ ਅਸੀਂ ਉਸ ਪਰਮਾਤਮਾ ਅੱਗੇ, ਉਸ ਵਾਹਿਗੁਰੂ ਅੱਗੇ, ਉਸ ਅਕਾਲ ਪੁਰਖ ਅੱਗੇ ਦੁਆ ਕਰਾਂਗੇ ਕਿ ਇਹ ਨੌਜਵਾਨ ਜਲਦ ਤੋਂ ਜਲਦ ਪੰਜਾਬ ਪਰਤਣ ਤੇ ਸਹੀ ਸਲਾਮਤ ਪਰਤਣ। ਤੁਸੀਂ ਇਹ ਖਬਰ ਵੇਖੀ ਹੈ, ਤੁਸੀਂ ਇਸ ਖਬਰ ਨੂੰ ਵੇਖ ਕੇ ਕੀ ਸਮਝਦੇ ਹੋ ਕਿ ਸਰਕਾਰ ਹੁਣ ਕੀ ਕਦਮ ਚੱਕੂਗੀ, ਕੀ ਕਰਨਾ ਚਾਹੀਦਾ? ਕਿਉਂਕਿ ਇਸ ਦੇ ਵਿੱਚ ਸਿੱਧੇ ਤੌਰ ਤੇ ਕੇਂਦਰ ਸਰਕਾਰ ਨੂੰ ਦਖਲਅੰਦਾਜ਼ੀ ਕਰਨੀ ਪਏਗੀ ਤੇ ਮਦਦ ਕਰਨੀ ਪਏਗੀ। ਸਰਕਾਰ ਨੂੰ ਇਹ ਵੀ ਦੇਖਣਾ ਹੋਏਗਾ ਕਿ ਇਹਨਾਂ ਨੌਜਵਾਨਾਂ ਕੋਲੋਂ ਧੱਕੇ ਦੇ ਨਾਲ ਜਾਂ ਬਹਿਲਾ ਫੁਸਲਾ ਕੇ ਐਗਰੀਮੈਂਟ ਤੱਕ ਸਾਈਨ ਕਰਾ ਲਿਆ ਗਿਆ ਹੈਗਾ, ਤਾਂ ਉਹਨਾਂ ਨੂੰ ਫੌਜ ਵਿੱਚ, ਆਰਮੀ ਵਿੱਚ ਭਰਤੀ ਕਰਨ ਦਾ ਝਾਂਸਾ ਦੇ ਕੇ ਹੁਣ ਫਰੰਟ ਲਾਈਨ ਦੇ ਵਿੱਚ ਭੇਜਣ ਦੀ ਗੱਲ ਕਰ ਰਹੇ ਹਾਂ, ਕਿਉਂ ਪਿਛਲੇ 2-2.5 ਸਾਲਾਂ ਤੋਂ ਯੂਕਰੇਨ ਦੇ ਨਾਲ ਜਿਹੜਾ ਜੰਗ ਲੱਗੀ ਹੋਈ ਹੈ ਉਹਦੇ ਵਿੱਚ। ਸੋ ਇਹੋ ਜਿਹੀ ਅੱਗ ਦੇ ਵਿੱਚ ਜੇਕਰ ਨੌਜਵਾਨ ਜਾਣਗੇ ਤਾਂ ਉਹਨਾਂ ਦਾ ਬਚਣਾ ਸੰਭਵ ਨਹੀਂ, ਜਿਸ ਕਰਕੇ ਪੂਰਾ ਪਰਿਵਾਰ ਜਿਹੜਾ ਹੈਗਾ ਦੁੱਖ ਵਿੱਚ ਆਪਣੀਆਂ ਅੱਖਾਂ ਜਿਹੜੇ ਹੈਗੇ ਨੇ ਉਹ ਨਮ ਕਰ ਰਹੇ ਹੈ ਤੇ ਸਰਕਾਰ ਤੋਂ ਬਾਰ-ਬਾਰ ਗੁਹਾਰ ਕਰ ਰਿਹਾ ਕਿ ਜਲਦੀ ਤੋਂ ਜਲਦੀ ਨੌਜਵਾਨਾਂ ਨੂੰ ਵਾਪਸ ਲਿਆਂਦਾ ਜਾਵੇ। ਗੁਰਪ੍ਰੀਤ ਦੀ ਮਾਂ ਨੇ ਤਾਂ ਇੱਥੋਂ ਤੱਕ ਸਾਨੂੰ ਕਹਿਤਾ ਕਿ ਹੁਣ ਮੈਂ ਬਾਰ-ਬਾਰ ਬੋਲਣ ਜੋਗੀ ਨਹੀਂ ਹੈਗੀ। ਸੋ ਇਹ ਪ੍ਰਸ਼ਨ ਨੇ ਸਰਕਾਰ ਦੇ ਉੱਪਰ ਕਿ ਹੁਣ ਕਿੰਨੀ ਕੁ ਜਲਦੀ ਇਹਨਾਂ ਨੂੰ ਵਾਪਸ ਲਿਆਓਗੇ ਤੇ ਪੰਜਾਬ ਦੇ ਨੌਜਵਾਨਾਂ ਦੀ ਜਵਾਨੀ ਬਚਾਉਣ ਵਾਸਤੇ ਪੰਜਾਬ ਦੇ ਵਿੱਚ ਨੌਜਵਾਨਾਂ ਲਈ ਕਿੰਨਾ ਕੁ ਰੁਜ਼ਗਾਰ ਜਿਹੜਾ ਹੈਗਾ ਮੁਹੱਈਆ ਕਰਾਊਗੀ। ਸੋ ਇਸ ਤਰ੍ਹਾਂ ਵੇਖਦੇ ਰਹੋ Aone Punjabi TV। ਮੈਨੂੰ ਕਰਨ ਵਸ਼ਿਸ਼ਟ ਨੂੰ।